ਜੈ ਭੋਲੇਨਾਥ ਕੀ ਜੈ। ਲਓ ਵੀ, ਅੱਜ ਆਪਾਂ ਦਾਤੇ ਜੀ ਦੇ ਕਿਰਪਾ ਨਾਲ, ਭੋਲੇ ਬਾਬਾ ਦੀ ਕਿਰਪਾ ਨਾਲ ਅੱਜ ਆਪਾਂ ਨੂੰ ਕਿਸੇ ਨੇ, ਭਗਤ ਨੇ ਆਪਾਂ ਨੂੰ ਮੂਰਤੀਆਂ ਦੇ ਸੇਵਾ ਕਰਨੀਆਂ। ਸੋ ਮੂਰਤਾਂ ਲੈਣ ਜਾਣਾ ਤੇ ਉਹ ਤੁਹਾਨੂੰ ਵਿਖਾਉਣੇ ਆ। ਅਸੀਂ ਚਾਰ ਪੰਜ ਜਣੇ ਚੱਲੇ ਆ। ਲਓ, ਆਹ ਆਪਣਾ ਏਰੀਆ, ਇਹ ਆ ਸ਼ਿਵਵਾੜੀ ਮੰਦਰ, ਸ਼ਿਵਵਾੜੀ ਮੰਦਰ, ਤਲਵੰਡੀ ਭਾਈ, ਡਿਸਟ੍ਰਿਕਟ ਫਿਰੋਜ਼ਪੁਰ। ਉਹ ਸਮਾਨ ਲੈਣ ਚੱਲੇ ਆ ਅਸੀਂ ਸਾਰਾ ਫਿਰੋਜ਼ਪੁਰ ਤੋਂ। ਮੇਰੇ ਨਾਲ ਆ ਗੁਰਮੁਖ ਸਿੰਘ ਭੱਟੀ, ਜੋ ਕਿ ਆਪਣੇ ਸ਼ਿਵਵਾੜੀ ਦਾ ਇੱਕ ਮੈਂਬਰ ਆ, ਤੇ ਨਾਲ ਸ਼ਰਮਾ ਜੀ, ਪੰਡਤ ਜੀ ਨਾਲ, ਤੇ ਨਾਲ ਆਪਾਂ ਉੱਥੋਂ ਮੋਨਾ ਹੈ ਆਪਣਾ ਭਤੀਜਿਆਂ ਦੀ ਥਾਂ ਤੇ ਲੱਗਦਾ। ਸੋ ਚਲੋ, ਭੋਲੇ ਬਾਬਾ ਮਿਹਰ ਕਰੇ, ਫਿਰੋਜ਼ਪੁਰ ਤੋਂ ਇਹ ਪਰਿਵਾਰ ਸਾਰਾ। ਬਾਕੀ ਤੁਹਾਨੂੰ ਦੱਸਾਂਗੇ, ਗਾਂਹ ਵਿਖਾਵਾਂਗੇ ਤੁਹਾਨੂੰ ਜਿੱਥੋਂ ਲੈਣ ਜਾਣਾ ਆਪਾਂ, ਤੇ ਤੁਹਾਨੂੰ ਉਹ ਹਿਸਾਬ ਨਾਲ ਵਿਖਾਉਣੇ ਆਪਾਂ ਚੱਲ ਕੇ। ਤੇ ਚਲੋ ਚੱਲਦੇ ਆਪਾਂ, ਦੂਸਰੇ ਵੀ ਉਹ ਵੀ ਆਉਂਦੇ ਪਏ ਆ। ਤੇ ਚਲੋ ਭੋਲੇ ਬਾਬਾ ਮਿਹਰ ਕਰੇ ਉਸ ਪਰਿਵਾਰ ਤੇ ਜਿਨ੍ਹਾਂ ਨੇ ਭਾਈ ਆਪਾਂ ਨੂੰ ਐਡੀ ਵੱਡੀ ਸੇਵਾ ਕਰਦੇ ਪਏ ਆ। ਤੇ ਭੋਲੇ ਬਾਬਾ ਜੀ ਮਿਹਰ ਕਰਨ। ਤੇ ਚਲੋ ਅਗਲੀ ਆ ਫਿਰ ਤੁਹਾਨੂੰ ਪ੍ਰੋਗਰਾਮ ਜਿਵੇਂ ਜਿਵੇਂ ਹੋਊਗਾ ਤੁਹਾਨੂੰ ਵਿਖਾ ਦਿੱਤਾ ਜਾਊਗਾ। ਠੀਕ ਹੈ ਜੀ। ਚਲੋ ਹੁਣ ਭੱਟੀ ਹੁਣੇ ਆਉਂਦੇ ਆ ਤਾਂ ਆਪਾਂ ਤੁਰਦੇ ਆ। ਚਲੋ ਜੀ। ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ। ਆਪਾਂ ਦੀਵਾਨੇ ਬਾਈ ਨੂੰ ਉਡੀਕਦੇ ਸੀ, ਉਹ ਆ ਗਏ ਆ ਤੇ ਦੂਸਰੇ ਆਲਰੇਡੀ ਆਪਣੇ ਸਾਰੇ ਆਏ ਖੜੇ ਆ। ਸੋ ਚਲੋ ਚੱਲਦੇ ਆਪਾਂ ਫਿਰੋਜ਼ਪੁਰ, ਜਿਹੜੇ ਪਰਿਵਾਰ ਨੇ ਸੇਵਾ ਕੀਤੀ ਆ ਆਪਾਂ ਨੂੰ ਇਹਨਾਂ ਪਿੰਡੀ ਦੀ, ਤੇ ਆਪਾਂ ਉਹ ਲੈਣ ਚੱਲੇ ਆ। ਸੋ ਬਾਕੀ ਚਲੋ ਤੁਹਾਨੂੰ ਉੱਥੇ ਵੀ ਵਿਖਾਵਾਂਗੇ ਜਾ ਕੇ ਉੱਥੋਂ ਦਾ ਮਾਹੌਲ, ਦੇਵਾ ਜੀ ਹੁਣਾਂ ਦਾ ਵੀ ਵਿਖਾਉਣੇ, ਬਹੁਤ ਵਧੀਆ ਉੱਥੇ ਵੀ ਦਰਸ਼ਨ ਕਰਨ ਯੋਗ ਚੀਜ਼ ਆ ਆਪਣੇ। ਤੇ ਚਲੋ ਆਪਾਂ ਵੇਖਦੇ ਆਂ। ਲੈ ਵੀ ਭੋਲੇ ਬਾਬਾ ਦੀ ਕਿਰਪਾ ਨਾਲ ਆਪਾਂ ਜੈ।
ਜੈ ਭੋਲੇ ਬਾਬਾ ਕੀ
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ, ਜੈ ਬਜਰੰਗੀ।
ਲੈ ਵੀ ਭੋਲੇ ਬਾਬਾ ਦੀ ਕਿਰਪਾ ਨਾਲ ਆਪਾਂ ਤੁਰ ਪਏ ਆ ਫਿਰੋਜ਼ਪੁਰ ਨੂੰ। ਸੋ ਚਲੋ ਭੋਲੇ ਬਾਬਾ ਮਿਹਰ ਕਰੇ। ਵੀ ਆਪਾਂ ਪਹੁੰਚ ਚੁੱਕੇ ਆ ਸੇਵਾ ਲੈਣ ਇਹਨਾਂ ਤੋਂ। ਸੇਵਾ ਆਪਾਂ ਨੂੰ ਇਹਨਾਂ ਨੇ ਫੋਨ ਕੀਤਾ ਸੀ ਵੀ ਆਣ ਕੇ ਤੁਸੀਂ ਸੇਵਾ ਲੈ ਜਾਓ, ਜੋ ਪਿੰਡੀ ਆਪਾਂ ਨੂੰ ਦਾਨ ਕੀਤੀ ਹੈ ਸ਼ਿਵਵਾੜੀ ਵੈਲਫੇਅਰ ਸੁਸਾਇਟੀ ਨੂੰ। ਸੋ ਅੱਜ ਆਏ ਆ, ਤੁਹਾਨੂੰ ਮਿਲਾਉਣੇ ਹੁਣ ਆਪਾਂ ਬਾਬਾ ਜੀ ਆਵੇ ਅੱਗੇ ਖੜੇ। ਲਓ ਜੀ, ਆ ਗੁਰੂ ਜੀ ਆ ਬੋਬੀ ਦੇਵਾ ਜੀ, ਇਹਨਾਂ ਨੇ ਪਿੰਡੀ ਦਾ ਆਪਣੀ ਸੇਵਾ ਕੀਤੀ ਆ। ਬਾਬਾ ਜੀ।
ਬੋਬੀ ਦੇਵਾ ਜੀ ਗੁਰੂ।
ਲੈ ਵੀ ਦੇਵਾ ਜੀ ਦੇ ਨਾਲ ਇੱਥੇ ਮੰਦਿਰ ਤੇ ਆਪਾਂ ਆ ਗਏ ਆ। ਦੇਵਾ ਜੀ ਨੇ ਜਿਹੜੀ ਨੇ ਸੇਵਾ ਆਪਣੇ ਕੀਤੀ ਆ ਸ਼ਿਵ ਪਰਵਾਰ ਦੀ, ਉਹ ਆਵੇ ਇੱਥੇ ਆਏ, ਅਸੀਂ ਨਾਲ ਆਏ ਵੇ ਆਪਣਾ ਸ਼ਿਵ ਵਾੜੀ ਵਾਲੇ ਮੁੰਡੇ ਸਾਰੇ, ਤੇ ਉਹ ਤੁਸੀਂ ਪਿੱਛੇ ਵੇਖ ਹੀ ਰਹੇ ਆ। ਤੇ ਚਲੋ ਆਪਾਂ ਚੱਲਦੇ ਹੁਣ ਦੇਵਾ ਜੀ ਕੋਲੇ।
ਖੁਸ਼ੀ ਇੱਧਰ।
ਪਧਾਰੋ।
ਆਣਾ ਚਲਾਈ ਤੁਸੀਂ।
ਇਹ ਭਾਰੀ ਬਹੁਤ ਹੈ।
ਆਓ, ਆਓ,
ਭਾਰੀ ਹੈ।
ਭੱਟੀ ਆ ਗਿਆ ਨਾਲ ਲਾ। ਭੱਟੀ ਨਾਲ ਲੱਗੀ। ਆ ਨਾ, ਇੱਕ ਵਾਰੀ ਫੜ ਇਹਨੂੰ।
ਹੇਠਾਂ ਖੜੋਈਏ।
ਹਾਂਜੀ, ਹੇਠਾਂ ਆ ਜਾਓ। ਜੱਗੇ ਭਾਈ, ਗੁਰੂ ਜੀ ਨੇ ਹੇਠਾਂ ਆ ਜਾਓ। ਹੇਠਾਂ ਆ ਜਾਓ।
ਖੜ ਜਾ, ਖੜ ਜਾ। ਭਾਰਾ।
ਭਾਰਾ ਬਹੁਤ ਹੈ। ਸ਼ਿਵਲਿੰਗ ਸ਼ਿਵ ਹੈ ਫਿਰ ਵੀ। ਲਾਡੀ, ਇੱਧਰ ਆ। ਹਾਂਜੀ, ਸਾਰੇ ਭਗਤਾਂ ਸੰਤਾਂ ਨੂੰ ਜੈ ਮਾਤਾ ਦੀ, ਜੈ ਸ਼੍ਰੀ ਮਹਾਕਾਲ, ਜੈ ਭੋਲੇ ਦੀ। ਮੈਂ ਬੋਲ ਰਿਹਾ ਬੋਬੀ ਦੇਵਾ ਜੀ, ਵਿਸ਼ਵ ਸੂਫੀ ਸੰਤ ਸਮਾਜ ਜ਼ਿਲ੍ਹਾ ਪ੍ਰਧਾਨ। ਸ਼ਿਵ ਪਰਿਵਾਰ ਔਰ ਸ਼ਿਵ ਜੀ ਦਾ ਅੰਸ਼ ਤਲਵੰਡੀ ਭਾਈ ਕੇ ਸ਼ਿਵਵਾੜੀ ਮੰਦਿਰ 'ਚ ਸਥਾਪਨਾ ਹੋਣ ਜਾ ਰਿਹਾ ਹੈ, ਵਾਰਡ ਨੰਬਰ 6 'ਚ। ਜਿਸ ਦਿਨ ਇਹ ਸਥਾਪਨਾ ਹੋਏਗੀ, ਮੇਰੀ ਭਗਤਾਂ ਅੱਗੇ ਬੇਨਤੀ ਹੈ ਕਿ ਸਾਰੇ ਵੱਧ ਤੋਂ ਵੱਧ ਸਹਿਯੋਗ ਦੇ ਕੇ ਔਰ ਉੱਥੇ ਪਹੁੰਚਣ ਔਰ ਮਹਾਸ਼ਿਵ ਦਾ ਯੱਗ 'ਚ ਪਧਾਰੋ। ਜੈ ਮਹਾਕਾਲ, ਜੈ ਭੋਲੇ। ਰੱਖੋ।
ਜੈਕਾਰਾ ਮਹਾਦੇਵ ਦਾ। ਸੱਚੇ ਦਰਬਾਰ ਕੀ ਜੈ।
ਆਹ ਕੱਪੜਾ ਫੜ ਲਓ, ਕੱਪੜਾ। ਨਹੀਂ, ਨਹੀਂ, ਕੋਈ ਉਹ ਇਹਨਾਂ ਨੇ ਮੰਗਾਇਆ ਸੀ।
ਨਹੀਂ, ਇਹ ਤਾਂ ਹੈਗਾ ਸਾਡੇ ਕੋਲੇ। ਅੱਛਾ। ਲਓ ਜੀ, ਕੱਪੜਾ।
ਉੱਥੇ ਵਿਛਾ ਲਿਓ।
ਜੈਕਾਰਾ ਭੋਲੇ ਬਾਬੇ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹਰ ਹਰ ਮਹਾਦੇਵ।
ਇੱਕ, ਦੋ, ਤਿੰਨ, ਚਾਰ। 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 ਇੱਕ, ਦੋ। ਬੋਲੇ, ਬੋਲੇ। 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 ਬੋਲੇ।
ਬੋਲੇ ਬੋਲੇ, ਉਹ ਜਿੰਦਾ ਲਾ ਗਿਆ। ਬੋਲੇ ਤੇਰੀ ਜੈ ਜੈਕਾਰ। ਬੋਲੇ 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 ਬੰਮ ਬੰਮ। ਬੋਲੇ ਬਾਬੇ ਦਾ। ਬੋਲ ਸੱਚੇ ਦਰਬਾਰ ਕੀ ਜੈ। ਬੰਮ ਬੰਮ ਬੋਲੇ ਲਾਓ ਯਾਰ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਦਰਬਾਰ ਕੀ ਜੈ।
ਇੱਕ, ਦੋ, ਤਿੰਨ, ਚਾਰ।
ਇੱਕ, ਦੋ, ਤਿੰਨ, ਚਾਰ।
ਇੱਕ, ਦੋ, ਤਿੰਨ, ਚਾਰ।
ਇੱਕ, ਦੋ, ਤਿੰਨ, ਚਾਰ।
ਇੱਕ, ਦੋ, ਬੋਲੇ ਬੋਲੇ। ਬੋਲੇ ਤੇਰੀ ਜੈ ਜੈਕਾਰ। ਬੋਲੇ ਬੋਲੇ ਬੋਲੇ।
ਬੋਲੇ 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 ਬੋਲੇ। ਉਹ ਜਿੰਦਾ ਲਾ ਗਿਆ, ਉਹ ਜਿੰਦਾ ਲਾ ਗਿਆ। ਬੋਲੇ ਤੇਰੀ ਜੈ ਜੈਕਾਰ। ਬੋਲੇ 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 ਬੋਲੇ। ਬੰਮ ਬੰਮ।
ਇੱਥੇ ਲੈ ਦੇ, ਇੱਥੇ, ਇੱਥੇ ਲੈ ਦੇ। ਅੱਗੇ ਚੱਕ।
ਮੈਂ ਤੇਰੀ ਗੱਲ ਹੋਈ ਆ।
ਲਿਆ ਕਰ।
ਗੱਲ ਹੋਈ ਆ ਬੜੇ ਚਿਰ ਦੀ।
ਆਹ ਕੱਪੜਾ ਉੱਥੋਂ ਲਾ।
ਇੱਥੇ
ਇੱਥੇ ਰੱਖ।
ਨਾਲੇ ਕੱਲ੍ਹ ਦੇ ਕੰਮ ਕੋਈ ਨਹੀਂ। ਮਾਲਕ ਨੇ ਆਪੇ ਸਾਊਗਾ। ਛੱਡ ਦਿਓ ਬਾਬਾ ਜੀ, ਛੱਡ ਦਿਓ। ਇੱਧਰ ਜਿੱਥੋਂ ਬਾਬਾ ਜੀ, ਇਹ ਆਪਣਾ ਹੀ ਸਭ ਤੋਂ ਵੱਡੇ ਹੀ ਆ ਜਿਹਨੇ ਦੇ ਦਿੱਤੀ ਆਪਾਂ ਨੂੰ।
ਲਾ ਦੇ। ਆ ਰੱਖ। ਲਿਆਓ, ਲਿਆਓ, ਲਿਆਓ।
ਉਹ ਐਵੇਂ ਸਾਹਮਣੇ ਦੀ।
ਆ ਇੱਥੇ ਰੱਖ ਦੇ।
ਇਹ ਨਾਲ ਲਾ ਕੇ ਰੱਖੋ ਕਿਸੇ ਚੀਜ਼ ਨਾਲ, ਕਿਸੇ ਦੇ ਚੀਜ਼ ਨਾਲ ਲਾ ਕੇ ਰੱਖੋ, ਸਪੋਰਟ ਰੱਖੋ।
ਇੱਧਰ ਉਰਲੇ ਪਾਸੇ, ਉਰਲੇ ਪਾਸੇ। ਇੱਕ ਦੂਜੇ ਵੱਲ ਮੂੰਹ ਕਰਦੇ, ਇੱਕ ਦੂਜੇ ਵੱਲ। ਉਹ ਨਹੀਂ, ਨਹੀਂ, ਆਏਂ ਨਹੀਂ ਆਏ। ਹਲੇ ਦਰਸ਼ਨ ਨਹੀਂ ਕਰਾਉਣੇ ਯਾਰ। ਦਰਸ਼ਨ ਨਹੀਂ ਕਰਾਉਣੇ, ਦੂਜੇ ਪਾਸੇ ਨੂੰ ਕਰਦੇ। ਇੱਧਰ ਨੂੰ ਰੱਖ। ਹਾਂ। ਲਿਆ, ਲਿਆ। ਹੈਂ?
ਅੱਗੇ ਬਾਈ, ਕੰਧ ਦਾ ਸਹਾਰਾ ਲਾ ਦੇਗਾ। ਕੰਧ ਦਾ ਸਹਾਰਾ ਲਾ ਦੇ। ਜਾਂ ਤੇਰੇ ਮਗਰ ਕਰ ਲਾ। ਤੇਰੇ ਮਗਰ ਕਰ ਲਾ ਵੀ ਕੰਧ ਦਾ ਸਹਾਰਾ ਹੋ ਜਾਊਗਾ।
ਉਹ ਯਾਰ, ਆਏ ਦਰਸ਼ਨ ਨਹੀਂ ਨਾ ਕਰਾਉਣੇ।
ਦਰਸ਼ਨ ਨਹੀਂ ਕਰਾਉਣੇ।
ਹਾਂ, ਦਰਸ਼ਨ ਨਹੀਂ ਕਰਾਉਣੇ। ਆਹ ਨਾਲ ਕਰ ਦੇ।
ਸਾਰਾ ਉਹ ਕਰ ਦੇ।
ਉਰਲੇ ਪਾਸੇ ਨੂੰ ਕਰ ਦੇ।
ਕਿੱਥੇ ਆ?
ਉਹਦਾ ਵੀ ਰੇਟ ਸਾਰਾ ਕੁਛ।
ਨਹੀਂ, ਨਹੀਂ, ਆਏਂ ਨਹੀਂ। ਆ ਹੁਣ ਉੱਤੇ ਕੱਪੜਾ ਦੇ ਦੇ।
ਉਹ ਸਾਰੇ ਲੋਕ ਉਦਾਂ ਹੀ ਸ਼ਿਵਲਿੰਗ ਕਿਵੇਂ ਢੱਕਦੇ ਹੋਵੇ ਸਭ ਕੁਝ ਹੀ।
ਉੱਤੇ ਹੀ ਦੇ ਦਿਓ, ਉੱਤੇ ਹੀ ਦੇ ਦਿਓ ਇੱਕ ਵਾਰੀ।
ਹੈਂ?
ਉੱਤੇ ਹੀ ਦੇ ਦਿਓ ਕੱਪੜਾ।
ਆ ਉੱਤੇ ਹੀ ਦੇ ਦੇ। ਸਿੱਧਾ ਕਰ, ਸਿੱਧਾ, ਪੁੱਠਾ ਕਿਉਂ ਕਰੀ ਜਾਂਦੇ? ਕੱਪੜਾ ਪੁੱਠਾ। ਉਹ ਸਿੱਧਾ ਦੂਜੇ ਪਾਸੇ।
ਉਹ ਦੂਜੇ ਪਾਸੇ ਪੰਡਤ ਸੱਚਾ ਹੋਇਆ, ਤੁਸੀਂ ਝੂਠੇ ਆ। ਪੰਡਤ ਸੱਚਾ, ਤੁਸੀਂ ਝੂਠੇ ਆ।
ਸਿੱਧਾ ਕਰ ਦੇ। ਹਾਂ, ਬਸ।
ਇਹ ਵੀ
ਹੁਣ ਅਗਲੇ ਨੂੰ ਪਤਾ ਲੱਗ ਜੂ ਵੀ ਸ਼ੰਕਰ ਜੀ।
ਆ ਦੇ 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 ਦੋਵੇਂ।
ਨਹੀਂ ਨਹੀਂ, ਉਹ ਖੜੇ ਵੀ ਹੋਣ ਦੱਸੋ।
ਕੋਈ ਪਾਸੇ ਹੀ ਆ। ਬਸ ਠੀਕ ਹੈ, ਬਸ।